ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Sibia Couple। ਤੇ ਆਪਾਂ ਹੋ ਰਹੇ ਹਾਂ ਰੈਡੀ ਜੀ, ਆਪਣਾ ਡੇ ਚੱਲ ਗਿਆ, ਮੇਰੇ ਤਾਂ ਕੋਈ ਯਾਦ ਹੀ ਨਹੀਂ ਰਿਹਾ। ਇੱਕ ਮੰਥ ਬਾਅਦ ਤੁਹਾਨੂੰ ਇਹਦਾ ਰਿਜ਼ਲਟ ਦੱਸ ਦੂੰਗੀ, ਕਿਉਂਕਿ ਮੈਂ ਕਈ ਵਾਰ ਸਕਿਪ ਵੀ ਹੋ ਜਾਂਦੀ ਆ ਵੀਡੀਓ ਬਣਾਉਣੀ। ਜਦੋਂ ਆਪਾਂ ਸਕਿਨ ਕੇਅਰ ਕਰਦੇ ਆ, ਮਾਰਨਿੰਗ ਤੇ ਨਾਈਟ ਚੱਲ ਰਿਹਾਗਾ, ਤਾਂ ਸਕਿਨ ਕੇਅਰ ਕਰਨ ਤੋਂ ਬਾਅਦ ਸਿੱਧਾ ਜਾਣਾ ਆਪਾਂ ਬਰਨਾਲੇ, ਠੀਕ ਹੈ, ਕੰਮ ਤੇ। ਤੇ ਅੱਜ ਜਿਹੜੀ ਹੈਗੀ ਆ, ਮੈਂ ਇੱਕ ਤੁਹਾਡੇ ਲਈ ਆਊਟਫਿਟ ਕ੍ਰੀਏਟ ਕੀਤੀ ਆ, ਜਿਹਦਾ ਰੇਟ ਬਿਲਕੁਲ ਜਾਇਜ਼ ਆ ਤੇ ਹੈਂਡ ਵਰਕ ਸੂਟ ਹੈ ਸਾਰਾ। ਤੇ ਵੈਸੇ ਤਾਂ ਮੈਂ ਉਹ ਜਾਗੋ ਲਈ ਕ੍ਰੀਏਟ ਕੀਤੀ ਆ, ਬਟ ਤੁਸੀਂ ਉਹ ਕਿਸੇ ਵੀ ਫੰਕਸ਼ਨ ਤੇ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਇਹਦੇ ਲਈ ਜੋ ਵੀ ਸਮਾਨ ਚਾਹੀਦਾ ਉਹ ਆਪਾਂ ਜਾਣਸਾਰ ਲੈਣਾਗਾ, ਬਟ ਸਭ ਤੋਂ ਪਹਿਲਾਂ ਆਪਣੀ ਸਕਿਨ ਦੀ ਪ੍ਰੈਪਰੇਸ਼ਨ ਕਰ ਲਈਏ, ਆਪਾਂ ਸਕਿਨ ਆਪਦੀ ਪ੍ਰਪੇਅਰ ਕਰ ਲਈਏ ਤਾਂ ਜੋ ਠੀਕ ਹੈ। ਤੇ ਬਜਟ ਫਰੈਂਡਲੀ ਸੂਟ ਰੱਖਿਆ ਮੈਂ ਉਹ ਤੁਹਾਡੇ ਵਾਸਤੇ, ਤੁਹਾਨੂੰ ਅੱਛਾ ਲੱਗੂ ਸਾਰਿਆਂ ਨੂੰ। ਲਿਮਟਿਡ ਜਿਹਾ ਸਟਾਕ ਆ ਉਹਦਾ ਮੇਰੇ ਕੋਲੇ, ਤਾਂ ਜਰੂਰ ਜੁੜੇ ਰਹੋ ਮੇਰੇ ਬਲੌਗ ਦੇ ਨਾਲ, ਠੀਕ ਹੈ। ਮਿਲਦੇ ਹਾਂ ਰੈਡੀ ਹੋ ਕੇ। ਬਾਏ ਕਰ ਦਾਦੀ ਨੂੰ। ਚਲੋ ਕੰਮ ਤੇ ਜਾਂਦੇ ਆਪਾਂ, ਪਾਪਾ ਵੀ ਰੈਡੀ ਹੋ ਗਏ। ਬਾਏ ਕਰ ਦੋ ਦਾਦੀ ਨੂੰ, ਕਿੱਥੇ ਵੀਰੇ ਨੂੰ ਵੀ ਕਰ ਦੋ ਬਾਏ। ਬਾਏ ਵੀਰੇ, bye bye.
ਕਰਤਾ ਕਰਤਾ।
ਓ very good, very good, bye bye ਵੀਰੇ।
ਉਹ ਦਾਦੀ ਨੂੰ ਵੀ ਕਰਦੇ।
ਦਾਦੀ ਨੂੰ ਵੀ ਕਰ ਦੋ ਉਧਰ ਬਾਏ।
ਕਰਤਾ ਇਹਨੇ।
ਹਾਂ ਬਾਏ ਕਹਿ ਵੀ ਦਿੱਤਾ, ਕਹਿੰਦਾ ਚੰਗਾ। ਦਾਦੀ ਜੀ ਨੂੰ ਵੀ ਕਰ ਦੋ ਕਿ ਦਾਦੀ ਜੀ ਬਾਏ। ਦਾਦੀ ਮੰਮਾ, ਦਾਦੀ ਤਾਂ ਗਏ। ਦਾਦੀ ਨੂੰ ਬਾਏ ਕਰਨਾ ਨਹੀਂ ਸੀ ਤੁਸੀਂ, ਕਰਨਾ ਨਹੀਂ ਸੀ ਦਾਦੀ ਨੂੰ ਬਾਏ।
ਉਹ ਦਾਦੀ ਦਾ ਬਾਗੀ, ਦਾਦੀ ਨੂੰ ਬਾਏ ਕਰ।
ਦਾਦੀ ਨੂੰ ਬਾਏ ਕਰ ਦੋ ਪੁੱਤਰ। ਚਲੋ ਓਕੇ ਗੁੰਦਾ, ਬਾਏ ਬਾਏ ਗਾਇਸ। ਲੋ ਬਈ, one and only my favourite makeup artist Mandy Mandeep Singh ਪਹੁੰਚ ਗਏ ਨੇ ਮੇਰੇ ਕੋਲ।
hello.
ਤੇ ਪਹਿਲਾਂ ਆਪਾਂ ਚਾਹ ਪੀ ਲਈਏ, ਚਾਹ ਛਕ ਲਈਏ। ਇੰਨਾ ਲੇਟ ਬਾਰਾਂ ਵਜੇ।
ਬਾਰਾਂ ਦੀਦੀ, ਮੈਂ ਨਾਤਾ ਵੀ ਨਹੀਂ ਹੈਗਾ ਸੀ ਉਦੋਂ।
ਹਾਂ, ਗਲਤ ਗੱਲ ਆ ਫਿਰ ਤੇਰੀ ਇਹ, ਕਿ ਨਹੀਂ ਬਈ?
ਕੀਤੀ ਬ੍ਰਾਈਡਲ ਵਾਲੀ ਹਨਾ ਸਾਰਿਆਂ ਨੇ।
ਹੂੰ ਲਓ ਬਈ ਗਾਇਸ, ਪਹਿਲਾਂ ਤੁਹਾਨੂੰ ਅਸੀਂ ਇਕੱਲੀ ਆਹ ਦਿਖਾ ਦਿੰਨੇ ਆ, ਠੀਕ ਆ, ਬਾਟਮ ਦਿਖਾ ਦਿੰਨੇ ਆ ਤੁਹਾਨੂੰ, ਦੇਖੋ ਤੁਸੀਂ, ਠੀਕ ਹੈ। ਹੈਂਡ ਵਰਕ ਵਾਲਾ ਸੂਟ ਆ ਤੇ ਫਾਈਨਲ ਲੁੱਕ ਤੁਹਾਨੂੰ ਮੈਂ ਦਿਖਾਉਂਗੀ। ਆਹ ਸ਼ਰਟ ਆ, ਠੀਕ ਆ, ਕਿੱਦਾਂ ਤਿਆਰ ਕੀਤਾ, ਇਹਦੇ ਨਾਲ ਦੁਪੱਟਾ ਕਿਵੇਂ ਆ, ਉਹ ਤੁਹਾਨੂੰ ਫਾਈਨਲ ਲੁੱਕ ਦੇਖਣ ਤੋਂ ਬਾਅਦ ਪਤਾ ਲੱਗੂਗਾ, ਜਦੋਂ ਮੈਂ ਪ੍ਰੋਪਰ ਰੈਡੀ ਹੋ ਗਈ। ਤੇ ਆਹ ਪਰਾਂਦਾ ਰੈਡੀ ਕੀਤਾਗਾ, ਠੀਕ ਆ, ਇਹ ਪਾਉਣਾ ਅੱਜ ਆਪਾਂ ਇਹਦੇ ਨਾਲ। ਲਓ ਜੀ, ਆਹ ਆਪਾਂ ਪਰਾਂਦਾ ਰੈਡੀ ਕਰਵਾਇਆ ਸੀਗਾ ਤੇ ਇਹਦੀ ਵੀ ਫੁੱਲ ਡਿਟੇਲ ਦੱਸ ਦੂੰ, ਤੁਸੀਂ ਰੈਡੀ ਕਰਵਾਉਣਾ ਤਾਂ ਉਹਨਾਂ ਤੋਂ ਕਰਵਾ ਸਕਦੇ ਹੋ, ਠੀਕ ਹੈ। ਇਹ ਪਰਾਂਦਾ ਰੈਡੀ ਕਰਵਾਇਆ ਸੀ। ਵੇਅਰ is ਮਾਈ ਤਿੱਲੇ ਵਾਲੀ ਜੁੱਤੀ? ਉਹ ਵੀ ਚੱਕ ਲਿਆਓ, ਜੁਐਲਰੀ ਵੀ।
ਤਿੱਲੇ ਵਾਲੀ ਜੁੱਤੀ।
This is ਮਾਈ ਤਿੱਲੇ ਵਾਲੀ ਜੁੱਤੀ, ਆਹ ਵਾਲੀ ਜੁੱਤੀ ਹੈ ਇਹ ਸੂਟ ਦੇ ਨਾਲ। ਤੇ ਹੁਣ ਰਹਿ ਗਿਆ ਜੁਐਲਰੀ, ਜੁਐਲਰੀ ਚੱਕ ਲਿਆਵਾਂ। ਓ ਬਈ ਜੁਐਲਰੀ, ਪਹਿਲੀ ਵਾਰ ਮੈਂ ਇੰਨੇ ਲੰਬੇ ਏਅਰਿੰਗ ਪਾਉਂਗੀ ਜ਼ਿੰਦਗੀ 'ਚ,
ਹੂੰ ਪਰ ਬਹੁਤ ਸੋਹਣੇ ਨੇਗੇ।
ਪਹਿਲੀ ਵਾਰ। ਨਾਈਸ। ਤੇ look ਆਪਾਂ ਕ੍ਰੀਏਟ ਕਰਨ ਜਾ ਰਹੇ ਹਾਂ, ਬਸ ਜੁੜੇ ਰਹੋ ਤੁਸੀਂ ਮੇਰੇ YouTube channel ਨਾਲ ਗਾਇਸ। ਯੇ
ਓਏ।
ਮੈਂਡੀ ਮੇਰੇ ਵਾਸਤੇ ਇੱਕ ਨਵਾਂ ਹੀ ਉਹ ਲੈ ਕੇ ਆਇਆ ਪੱਖਾ। ਕਹਿੰਦਾ ਵੀ ਦੀਦੀ ਮੇਕਅਪ ਜਦੋਂ ਆਪਾਂ ਕਰਾਂਗੇ ਨਾ, ਵੀ ਤੁਹਾਡੇ ਉਦੋਂ ਸੁਕਾਉਣ ਵੇਲੇ ਆਪਾਂ ਨੂੰ ਚੱਕਣੀ ਪੈਂਦੀ ਆ ਕੋਈ ਨਾ ਕੋਈ ਚੀਜ਼, ਤਾਂ ਇਹ ਅੱਜ ਆਹ ਲੈ ਕੇ ਆਇਆ।
ਔਰ ਕਿਆ।
ਪਰਾਂਦਾ ਵੀ ਟੰਗਤਾ ਮੈਂਡੀ ਨੇ ਤਾਂ ਉਹ ਪਿਆ। ਤੇ ਮੈਂ ਸ਼ਰਟ ਆਪਾਂ ਵੇਅਰ ਕਰ ਲਈ ਆ, ਮੇਕਅਪ ਆਪਣਾ ਹੋ ਗਿਆ ਸਟਾਰਟ। ਬਸ ਚੰਦ ਘੜੀ ਦੇ ਵਿੱਚ ਸਾਡਾ ਮੇਕਅਪ ਹੋਣ ਵਾਲਾ ਹੈ ਸਟਾਰਟ।
ਹੋਣੇ ਵਾਲਾ ਹੈ।
ਤੁਸੀਂ ਪਹਿਲਾਂ ਵਾਲੇ ਮੇਕਅਪ ਨੂੰ ਬਹੁਤ ਪਿਆਰ ਦਿੱਤਾ, thank you so much ਸਾਰਿਆਂ ਦਾ।
yes,
ਯਾਰ look ਵੀ ਬਹੁਤ ਸੋਹਣੀ ਹੋਈ ਸੀਗੀ, ਐਦਾਂ ਲੱਗਦਾ ਨਹੀਂ ਸੀ ਵੀ ਇੰਨੇ ਪੁਰਾਣੇ ਸੂਟ ਨਾਲ ਇੰਨੀ ਸੋਹਣੀ look Create ਹੋ।
ਬਹੁਤ ਸੋਹਣੀ ਲੱਗਦੀ ਸੀ। ਹਾਂ, ਸੂਟ ਤਾਂ ਉਹ ਲੱਗਦਾ ਹੀ ਨਹੀਂ ਸੀ ਪਹਿਲੀ ਗੱਲ ਪੁਰਾਣਾ, ਹਨਾ।
ਹਾਂ, ਸਾਂਭ ਕੇ ਰੱਖਿਆ ਸੀ ਨਾ ਮੈਂ, ਸਾਂਭ ਕੇ ਵੀ ਰੱਖਿਆ ਸੀ। ਲਾਵਾਂ ਵਾਲਾ ਸੂਟ ਹਰ ਇੱਕ ਕੁੜੀ ਸਾਂਭ ਕੇ ਰੱਖਦੀ ਹੁੰਦੀ ਆ।
ਹੂੰ, ਇਹ ਤਾਂ ਹੈ।
ਮੰਮੀ ਦੇ ਵਿਆਹ ਵਾਲਾ ਵੀ ਸੂਟ ਦੇਖ ਲਾ ਪਿਆ ਸੀ ਲਾਵਾਂ ਵਾਲਾ।
ਬਿਲਕੁਲ।
ਆਹ ਚੀਜ਼ ਤਾਂ ਹੈਗੀ ਆ। ਚਲੋ ਆਪਾਂ ਬਸ ਕਰਦੇ ਹਾਂ, ਹੁਣ ਹੋ ਗਿਆ, ਸੁੱਕ ਗਿਆ ਸਾਰਾ, ਤੇ ਹੁਣ ਆਪਾਂ ਸਟਾਰਟ ਕਰ ਇਹ ਲਓ ਬਈ ਮੇਕਅਪ ਆਪਣਾ ਹੋਈ ਜਾਂਦਾ ਗਾ, ਕਾਫੀ ਸਾਰਾ ਕੰਪਲੀਟ ਹੋ ਗਿਆ, ਕਾਫੀ ਸਾਰਾ ਰਹਿ ਗਿਆ। ਲਓ ਬਈ ਗਾਇਸ, ਮੇਕਅਪ ਹੋ ਗਿਆ ਆਪਣਾ ਡਨ, ਆਲਮੋਸਟ ਡਨ ਆ, ਠੀਕ ਹੈ। ਤੇ ਹੁਣ ਅਸੀਂ ਹੇਅਰ ਸਟਾਈਲ ਕਰਨਾਗਾ, ਤਾਂ ਉਹ ਅਸੀਂ ਸੋਚ ਰਹੇ ਹਾਂ ਵੀ ਕਿਉਂਕਿ ਸਾਡੇ ਕੋਲ ਦੂਸਰਾ ਸੂਟ ਵੀ ਹੈ, ਦੂਸਰੇ ਸੂਟ ਨਾਲ ਸੋਚ ਰਹੇ ਹਾਂ ਵੀ ਪਰਾਂਦੀ ਪਾ ਲਈਏ, ਆਹ ਸੂਟ ਨਾਲ ਸੋਚ ਰਹੇ ਹਾਂ ਵੀ ਜੂੜਾ ਕਰ ਲਈਏ। ਜੂੜਾ ਨਾ ਕਰ ਲਈਏ, ਪਰਾਂਦੀ ਪਾਉਣੀ ਵੀ ਸੌਖੀ ਆ ਬਾਅਦ ਚ, ਨਹੀਂ ਤਾਂ ਬਰੇਡ ਕਰ ਲੈਂਦੇ ਆ ਯਾਰ, ਮੇਰੀ ਗੱਲ ਮੰਨ।
ਹਾਂਜੀ, ਬਰੇਡ ਕਰ ਲੈਂਦੇ ਹਾਂ ਫਿਰ।
ਇੱਥੇ ਬਰੀਕ ਜਿਹੀਆਂ ਮਿੱਡੀਆਂ ਕਰ ਲੈਂਦੇ ਹਾਂ, ਮੂਹਰੇ ਫਲੈਕਸ ਜਿਹੀ ਆ ਜੂਗੀ, ਉਹ 'ਚ ਪਰਾਂਦਾ ਪਾ ਲਾਂਗੇ ਦੂਜੀ look ਦੇ ਵਿੱਚ, ਇਹ 'ਚ ਬਰੇਡ ਕਰ ਲੈਂਦੇ ਹਾਂ, ਇੱਦਾਂ ਕਰ ਲੈਂਦੇ ਹਾਂ।
ਠੀਕ ਹੈ। ਓਕੇ।
ਮੈਂ ਤਾਂ ਇੱਦਾਂ ਹੀ ਸੋਚਿਆ।
ਡਨ।
ਬਾਕੀ ਮੇਕਅਪ ਦੱਸੋ ਕਿੱਦਾਂ ਹੋਇਆ। ਦੇਖ ਮੈਂਡੀ, ਕੈਮਰੇ ਦੇ ਵਿੱਚ ਤਾਂ wow, just looking like a kill kill kill.
ਯੈਸ, ਬਹੁਤ ਅੱਛਾ ਹੈ। wow, ਕਿਆ
Guys ਜੂੜਾ ਕਰ ਲਿਆ, ਠੀਕ ਹੈ। ਜੂੜੇ ਦਾ ਆਈਡੀਆ ਮੈਂ ਦੇਤਾ ਸੀਗਾ ਮੈਂਡੀ ਨੂੰ। ਹੁਣ ਜੂੜੇ ਦੇ ਉੱਤੇ ਨਾ ਆਪਾਂ ਪਤਾਸੇ ਲਾਉਣੇ ਆ, ਤਾਂ ਥੋੜ੍ਹੇ ਟ੍ਰੈਡੀਸ਼ਨਲ ਜਿਹਾ ਕ੍ਰੀਏਟ ਕਰਦੇ ਆ। ਤੇ ਜਿਹੜੇ ਆ ਬਾ ਬਾਹਰ ਵਾਲ ਕੱਢੇ ਨੇ, ਇਹਨਾਂ 'ਚ ਪਾਵਾਂਗੇ ਕਰਲ, ਫਿਰ ਏਅਰਿੰਗ ਵਗੈਰਾ, ਕੁੰਡਲਾਂ।
ਪਤਾਸਾ ਕੁੰਡਲਾ
ਦੋ ਸੱਪ ਦੇ ਬੱਚੇ ਲਮਕਾ ਲਏ ਕੁੜੀ ਨੇ ਗੋਰੇ ਮੁੱਖ ਤੇ, ਠੀਕ ਹੈ।
ਕੁੜੀ ਨੇ ਗੋਰੇ।
ਫਿਰ ਕਰਦੇ ਹਾਂ, ਲਿਆ ਕੇ ਦੇਈਂ ਪੁੱਤਰੀ,
ਲੈ ਕੇ ਦੂੰ। ਸਿਮਰਨ ਜਲਦੀ ਆ ਜਾ।
ਠੀਕ ਹੈ ਜੀ। ਲਓ ਬਈ ਹੁਣ ਅਸੀਂ ਲਗਾਉਣ ਲੱਗ ਗਏ ਪਤਾਸੇ। ਪਹਿਲਾਂ ਤਾਂ ਮੈਂ ਕਹਿੰਦੀ ਐ ਸਾਰੇ ਤੇ ਐਂ ਲਾ ਦੇ, ਐ ਰਾਉਂਡ ਕਰਕੇ ਲਾਈ ਸਾਰੇ ਤੇ ਐਂਡੀ।
ਓਕੇ ਜੀ।
ਹਾਂ, ਦੂਜਾ ਬਾਅਦ ਚ ਦੇਖਾਂਗੇ ਆਪਾਂ।
ਦੀਦੀ ਰਹਿਣ।
ਸਹੀ ਲੱਗ ਰਿਹਾ ਹੈਗਾ।
ਬਹੁਤ ਅੱਛਾ ਲੱਗ ਰਿਹਾ। ਆਇਓ।
ਪੰਜਾਬੀ ਐਕਟਰ ਨਹੀਂ ਜੀ ਲੱਗ ਰਹੀ ਹਾਂ ਮੈਂ ਛੱਲੇ ਜੇ ਪਾ ਕੇ।
ਹਾਂਜੀ।
ਤੁਸੀਂ ਐਕਟਰ ਤੋਂ ਹੈਗੇ ਹੋ।
ਐਕਟਰਾਂ ਸੀ, ਠੀਕ ਹੈ ਜੀ।
ਐਕਟਰ ਤੋਂ ਹੈ।
ਵੀ ਫਾਈਨਲ ਲੁੱਕ ਤਾਂ ਮੈਂ ਤੁਹਾਨੂੰ ਉੱਥੇ ਜਾ ਕੇ ਦਿਖਾਉਂਗੀ, ਕਿਉਂਕਿ ਅਸੀਂ ਸ਼ੂਟ ਕਰਨ ਵਾਸਤੇ ਜਾ ਰਹੇ ਹਾਂ ਕਾਲੇ ਕੇ ਵਾਲੀ ਲੋਕੇਸ਼ਨ ਤੇ। ਆ ਦੇਖੋ ਤੁਸੀਂ, ਮੈਂ ਕੁੰਡਲਾਂ ਪਾ ਲੀਆਂ ਨੇ, ਠੀਕ ਹੈ, ਤੇ ਆਪਾਂ ਜੂੜਾ ਵੀ ਹੋ ਗਿਆ ਆ ਡਨ, ਤੇ ਜੁੱਤੀ ਪਾ ਲਈਏ ਪੈਰਾਂ 'ਚ।
ਹਾਂ, ਉਹਦੇ ਕਰਕੇ ਲੱਗ।
ਮੇਕਅਪ ਤਾਂ ਇੰਨਾ ਸੋਹਣਾ ਹੋਇਆ ਨਾ ਮੈਂਡੀ,
ਹਾਂ ਹਾਂ,
ਕੋਈ ਤੋੜ ਨਹੀਂ ਤੇਰੇ ਮੇਕਅਪ ਦਾ। ਜੂੜਾ ਵੀ ਬਹੁਤ, ਜੂੜਾ ਮੈਂ ਕੀਤਾ ਪਰ ਮੈਂਡੀ ਨੂੰ ਸਿਖਾਤਾ।
ਜੂੜਾ ਪਾਉਆ। ਯੈਸ
ਧਰਮ ਨਾਲ ਇੰਨਾ ਸ਼ਾਈਨ ਕਰ ਰਿਹਾ ਫੇਸ। ਜਿਹੜੀਆਂ ਕੁੜੀਆਂ ਤੁਸੀਂ ਬਿਲਕੁਲ ਜੈਨੂਅਨ ਜੇ ਪ੍ਰਾਈਸ ਤੇ ਮੇਕਅਪ ਕਰਾਉਣਾ ਨਾ ਆਪਦੇ ਵਿਆਹ ਵੇਲੇ ਤੇ ਐਡੀਆਂ ਘੈਂਟ ਲੱਗਣਾਗਾ, ਇਹਨੂੰ ਚੂਜ਼ ਕਰੋ ਫਿਰ ਤੁਸੀਂ ਮੈਂਡੀ ਨੂੰ।
ਯੈਸ।
ਤੇ ਆ ਜਿਹੜੇ ਏਅਰਿੰਗ ਨੇ ਬਾਈ, ਵਨ ਐਂਡ ਓਨਲੀ ਟੋਨੀ ਦੀ ਹੱਟੀ ਬਰਨਾਲਾ, ਠੀਕ ਹੈ, ਇਹਨਾਂ ਤੋਂ ਤੁਸੀਂ ਬਾਏ ਕਰ ਸਕਦੇ ਹੋ।
ਦੀ ਹੱਡੀ
ਇਹਨਾਂ ਨੂੰ ਤੁਸੀਂ ਸਕਰੀਨਸ਼ਾਟ ਭੇਜਣਾ ਏਅਰਿੰਗ ਦਾ, ਠੀਕ ਹੈ। ਤੇ ਇਹ ਹੈਗੇ ਨੇ ਸਾਡੇ ਹੰਡਿਆਇਆ ਬਾਜ਼ਾਰ 'ਚ। ਪਹਿਲੀ ਵਾਰ ਮੈਂ ਐਡੇ ਲੰਬੇ ਏਅਰਿੰਗ ਪਾ ਰਹੀ ਹਾਂ, ਫਸਟ ਟਾਈਮ। ਓ ਵਾਓ, ਨਾਈਸ।
ਦਿਖਾਇਓ ਯਾਰ, ਸੂਟ ਦੇ ਨਾਲ ਬਿਲਕੁਲ ਅਟਰੈਕਟ ਕਰਦੇ ਨੇ। ਪਸੰਦ ਕਿਹਦੀ ਹੈ? ਮਾਂ ਗੌਰ ਸ਼ਿਵਿਆ
ਪਸੰਦ ਤਾਂ ਫਿਰ ਮੇਰੀ ਪਸੰਦ ਤਾਂ ਬਹੁਤ ਵਧੀਆ, ਮੈਂ ਰਿੱਕੀ ਨੂੰ ਕਹਿਣੀ ਹੁੰਦੀ ਕਿਉਂਕਿ ਰਿੱਕੀ ਮੇਰੀ ਪਸੰਦ ਆ। ਤੁਸੀਂ ਦੇਖੋ ਮੇਰੀ ਪਸੰਦ ਕਿੰਨੀ ਵਧੀਆ। ਬਹੁਤ ਸੋਹਣਾ ਹੋਇਆ ਮੇਕਅਪ ਵੀ ਤੇ ਸੂਟ ਦਾ ਜੇ ਪ੍ਰਾਈਜ਼ ਨਾ, ਮੈਂ ਕਹਿਣੀ ਆ ਗਾਇਜ਼ ਬਾਈ, ਸੂਟ ਤੁਹਾਨੂੰ ਐਦੂ ਸਸਤਾ ਸੂਟ ਇੰਨਾ ਵਧੀਆ ਨਹੀਂ ਮਿਲਣਾ ਕਿਤੋਂ, ਇੰਨਾ ਵਰਕ ਕੀਤਾ ਹੋਇਆ। ਨਾਲੇ ਇਦਾਂ ਜੇ ਵੀ ਕਰ ਸਕਦੇ ਨਾ ਆਪਾਂ ਇੱਥੋਂ ਜੇ ਐਂ ਜੇ ਟੱਕ ਕਰਕੇ ਹਨਾ।
ਤੱਕ ਹਜੇ ਨਾ ਕਰੋ।
ਨਹੀਂ ਨਹੀਂ, ਐਂ ਹੀ ਰੱਖ ਲੈਂਦੇ ਆ, ਕੋਈ ਨਾ, ਇਦਾਂ ਵੀ ਅੱਛਾ ਲੱਗ ਰਿਹਾ।
ਐ ਉਹ ਲੱਗਦੇ ਆ ਭੋਲੂ ਜਿਹੇ ਹਨਾ, ਕਿਊਟ ਜਿਹੇ ਲੱਗਦੇ ਆ।
ਹਾਂ, ਭੋਲੂ ਭੋਲੂ ਜੀ, ਭੋਲੂ ਜੀ ਲੱਗ ਰਹੀ ਹੈ। ਸਹੀ ਗੱਲ ਆ, ਸਹੀ ਗੱਲ ਆ ਤੇਰੀ। ਬਿੰਦੀ ਰਹਿ ਗਈ ਹੁਣ ਲਾਉਣ ਵਾਲੀ।
ਗ੍ਰੀਨ ਲਾ ਦੀ ਹਲਕੀ, ਡ- ਨਿੱਕੀ ਬਿਲਕੁਲ ਛੋਟੀ ਆ ਆਪਣੇ ਕੋਲ ਬਿੰਦੀ।
ਗ੍ਰੀਨ ਲਾ ਦੇ ਫਿਰ, ਗ੍ਰੀਨ ਲਾ ਲੈਂਦੇ ਆ। ਬਲੈਕ ਤਾਂ ਆਲਵੇਜ਼ ਹੀ ਵਧੀਆ ਲੱਗਦੀ ਆ। ਗ੍ਰੀਨ ਲਾਉਣੀ ਆ, ਗ੍ਰੀਨ ਲਾ ਲੈ।
ਡਿੱਗਣਾ ਨਾ ਹੋਵੇ।
ਪਹਿਲਾਂ ਲਗਾ ਲਾ। ਪਹਿਲਾਂ ਮੈਂ ਗਗਨ ਨੂੰ ਪੁੱਛਾਂ। ਗਗਨ, ਕਿੱਧਰ ਜਾਨੀ ਆ? ਇੱਧਰ ਆ। ਕਿਵੇਂ ਲੱਗਦੀ ਆ ਮੈਂ?
ਬਹੁਤ ਸੋਹਣੇ ਲੱਗ ਰਹੇ।
ਕਿਵੇਂ ਲੱਗਿਆ ਮੇਕਅਪ?
ਇੱਕ ਨੰਬਰ।
ਵਧੀਆ ਲੱਗ ਰਹੀ ਹੂੰ? ਘੈਂਟ ਲੱਗ ਰਹੀ ਹੈ ਤੇਰੀ ਭੈਣ। ਇਹ ਮੇਰੀ ਭੈਣ ਹੈ ਗਾਇਸ, ਮਾਈ ਲਿਟਲ ਗਰਲ।
Yes.
ਮੈਂ ਅੰਤ ਦੱਸ, ਮੇਰੀ ਵੱਡੀ ਭੈਣ ਦੱਸੂਗੀ ਹੁਣ।
So beautiful.
ਮੇਰਾ ਪੁੱਤ ਵੀ ਦੱਸੂ। ਦੱਸ ਪੁੱਤ, ਸੋਹਣੀ ਲੱਗਦੇ ਹੋ। ਮੈਂਡੀ ਤੂੰ ਦੱਸ ਯਾਰ, ਆ ਵੀ ਮੇਕਅਪ ਕਰਾਇਆ, ਦੇਖੀ ਵਧੀਆ ਲੱਗ ਰਿਹਾ।
ਬਹੁਤ ਸੋਹਣਾ ਮੈਂਡੀ ਨੇ ਕੀਤਾ, ਸੋਹਣਾ।
ਮੈਂਡੀ ਨੇ ਕੀਤਾ? ਨਹੀਂ ਯਾਰ, ਮੈਂਡੀ ਨੇ ਨਹੀਂ ਕੀਤਾ, ਮੈਂ ਆਪ ਹੀ ਕੀਤਾ ਗਾਇਸ, ਮੈਂ ਖੁਦ ਕੀਤਾ ਮੇਕਅਪ ਆਪਣਾ। ਮੇਰੇ ਘਰ ਵਾਲੇ ਨੂੰ ਦਿਖਾਉਣੀ ਹੁੰਦੀ ਆ ਗਾਇਸ। ਮੈਂ ਕਿਹਾ ਮੈਂ ਸਭ ਤੋਂ ਪਹਿਲਾਂ ਤਿਆਰ ਹੋ ਕੇ ਗਾਇਸ ਮੇਰੇ ਘਰ ਵਾਲੇ ਨੂੰ ਦਿਖਾਉਣੀ ਹੁੰਦੀ ਆ। ਉਹ ਅੱਜ ਬਾਹਰ ਨੇ, ਕੋਲੇ ਨਹੀਂ ਸੀਗੇ। ਮੈਂ ਵਲੌਗ 'ਚ ਦੱਸ ਰਹੀ ਸੀ, ਮੈਂ ਕਿਹਾ ਵੀ ਪਹਿਲਾਂ ਮੈਂ ਤਿਆਰ ਹੋ ਕੇ ਰਿੱਕੀ ਨੂੰ ਦਿਖਾਉਣੀ ਹੁੰਦੀ। Bye bye.
ਗਾਇਸ, ਚਾਹ ਹੋ ਗਈ ਸਾਡੀ ਰੈਡੀ ਤੇ ਮੈਂ ਜੁੱਤੀ ਜੁੱਤੀ ਪਾ ਲਈ ਹੈ ਪੈਰਾਂ 'ਚ, ਠੀਕ ਹੈ।
ਚਾਹ ਪੀ ਲਓ।
ਤੇ ਬਸ ਜਾਣੇ ਆ ਅਸੀਂ ਸ਼ੂਟ ਤੇ, ਬੁਲਾਉਣੇ ਆ। ਡਰਾਈਵਰ ਵੀਰੇ ਨੂੰ ਫੋਨ ਕਰਦਾ ਪਹਿਲਾਂ ਮੈਂ। ਅਜੇ ਰਿੱਕੀ ਹੈ ਨਹੀਂਗੇ ਤਾਂ ਸਾਨੂੰ ਡਰਾਈਵਰ ਲਿਜਾਣਾ ਪਊ।
ਦੀਦੀ, ਜੇ ਤੁਸੀਂ ਉੱਥੇ ਰਿਸੈਪਸ਼ਨ ਤੇ ਆਏ ਰੈਡੀ ਹੋ ਕੇ ਬੈਠੇ ਕਰੋ,
ਵਾਓ,
ਫਿਰ ਤੁਹਾਨੂੰ ਮੈਨੂੰ ਰੋਜ਼ ਬੁਲਾਉਣਾ ਪਿਆ, ਪਰਸਨਲ ਰੱਖਣਾ ਪਿਆ।
ਉਹ ਤੈਨੂੰ ਰੋਜ਼ ਬੁਲਾਉ ਬੁਲਾਉਣਾ ਪਿਆ ਕਰੂਗਾ। ਸਹੀ ਗੱਲ ਆ।
ਬਸ ਦੀਦੀ, ਇੱਕ ਕਮੀ ਰਹਿ ਜਾਂਦੀ, ਤੁਸੀਂ ਨੇਲਸ ਤੇ ਕੁਝ ਨਹੀਂ ਕਰਕੇ ਰੱਖਦੇ।
ਦੇਖਿਆ ਬੇਟੇ, ਉਹ ਕੋਈ ਨਾ ਪੁੱਤਰੀ, ਮੈਂ ਸਿੰਪਲ ਹੀ ਵਧੀਆ ਲੱਗਦੀ ਆ।
ਫੋਟੋ ਦੇਖੀ ਕਿੱਡੀ ਹਨਾ।
ਨਾਈਸ, ਕਿੰਨੀ ਘੈਂਟ ਆਈ ਹੈ ਤੇ ਫੋਟੋ ਕਿੰਨੀ ਸੋਹਣੀ ਆਈ ਹੈ। ਆਹ ਫੋਟੋ ਵੀ ਕਿੰਨੀ ਜ਼ਿਆਦਾ ਸੋਹਣੀ ਆਈ ਹੈ।
ਆਈ
ਇੰਨਾ ਕੁ ਦਿਖਾਵਾਂਗੇ ਬਾਈ ਅਜੇ ਅਸੀਂ ਤੁਹਾਨੂੰ, ਫੁੱਲ ਲੁੱਕ ਨਹੀਂ ਦਿਖਾਉਂਦੇ।
ਆਈਜ਼ ਕਲੋਜ਼ ਕਰੇ।
ਵੇਟ, ਦਿਖਾ, ਫੋਟੋ ਦਿਖਾ ਦਿਆ ਕਰ ਮੈਨੂੰ। ਹਾਂ, ਵਾਓ, ਨਾਈਸ।
ਯੈਸ,
ਮੈਂਡੀ ਮੇਕਅਪ ਸੱਚੀ ਬਹੁਤ ਸੋਹਣਾ ਕਰਦਾਗਾ। ਹੁਣ ਜਿੰਨੀਆਂ ਵੀ ਕੁੜੀਆਂ ਦੇ ਵਿਆਹ ਨੇ ਨਾ ਬਾਈ, ਮੈਂ ਹਾਂ ਬੋਲ ਕੇ ਵੀਡੀਓ ਬਣਾ ਲਾ। ਚਲੋ।
ਇੱਕ ਮਿੰਟ ਦੀਦੀ। ਅਹ ਚਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਤੁਸੀਂ ਫਿਰ ਦੇਖ ਰਹੇ ਹੋ ਮੈਨੂੰ, ਮਨਪ੍ਰੀਤ ਕੌਰ ਸਿਵੀਆ ਨੂੰ। ਤੇ ਅੱਜ ਮੈਂ ਇੱਕ look ਕ੍ਰੀਏਟ ਕੀਤੀ ਹੈ ਜੀ ਜਾਗੋ ਲੁੱਕ ਵਾਸਤੇ। ਅਸੀਂ ਦੋ ਸੂਟ ਰੈਡੀ ਕੀਤੇ ਸੀ। ਤੁਸੀਂ ਇਹਨੂੰ ਕਿਸੇ ਵੀ ਫੰਕਸ਼ਨ ਤੇ ਬਣਾ ਸਕਦੇ ਹੋ। ਤੇ ਮੈਂ ਮੇਕਅਪ ਲਈ ਪਹਿਲਾਂ ਵੀ ਚੂਜ਼ ਕੀਤਾ ਸੀਗਾ ਮਨਦੀਪ ਸਿੰਘ ਨੂੰ, ਤੇ ਮੈਂ ਅੱਜ ਵੀ ਇਹਨੂੰ ਬੁਲਾਇਆ ਤੇ ਤੁਸੀਂ ਮੇਰਾ ਮੇਕਅਪ ਦੇਖ ਸਕਦੇ ਹੋ। ਸੀਰੀਅਸਲੀ ਬਹੁਤ ਸੋਹਣਾ ਮੇਕਅਪ ਆ। ਤੇ ਜਿਵੇਂ ਇਹਦੇ ਪ੍ਰਾਈਸ ਦੀ ਗੱਲ ਕਰਾਂ ਨਾ, ਬਹੁਤ ਘੱਟ ਪ੍ਰਾਈਸ ਆ ਬਾਈ। ਤੁਸੀਂ ਕਿਤੇ ਵੀ ਹੋ, ਕਿਤੇ ਵੀ ਬੁਲਾ ਕੇ ਮੇਕਅਪ ਕਰਵਾ ਸਕਦੇ ਹੋ। ਤੇ ਮੇਕਅਪ ਮੇਕਅਪ ਦੇ ਵਿੱਚ ਯਾਰ ਮੇਕਅਪ ਹਰ ਕੋਈ ਕਰ ਸਕਦਾ, ਮੈਂ ਇਹ ਨਹੀਂ ਕਹਿੰਦੀ, ਪਰ ਇੱਕ ਹੁੰਦਾ ਮੇਕਅਪ ਦੇ ਵਿੱਚ ਜਾਨ ਪਾਉਣੀ, ਰੀਝ ਨਾਲ ਤਿਆਰ ਕਰਨਾ ਕਿਸੇ ਨੂੰ, ਤੇ ਇਹ ਰੀਝਾਂ ਹੀ ਲਾ ਦਿੰਦਾ ਗਾ। ਇੰਨਾ ਸੋਹਣਾ ਤਿਆਰ ਕੀਤਾ, ਮੈਂ ਫੈਨ ਹੋ ਗਈ ਬਸ। ਮੈਨੂੰ ਬਿਲਕੁਲ ਮੈਂ ਵਿੱਚ ਇਹਨੂੰ ਟੋਕਦੀ ਨਹੀਂ ਹੁੰਦੀ ਵੀ ਐਂ ਕਰਨਾ, ਐਂ ਕਰਨਾ। ਬਹੁਤ ਸੋਹਣਾ ਤਿਆਰ ਕੀਤਾ ਮਨਦੀਪ, ਮੈਨੂੰ ਬਹੁਤ ਸੋਹਣਾ ਲੱਗਿਆ। ਠੀਕ ਆ, thank you so ਮੱਚ। ਬਹੁਤ ਸਾਰਾ ਪਿਆਰ ਰਾਜੇ ਤੇ ਬਹੁਤ ਸਾਰੀ ਰਿਸਪੈਕਟ। ਪਰਮਾਤਮਾ ਤੈਨੂੰ ਇੰਨੀਆਂ ਬੁਲੰਦੀਆਂ ਤੇ ਲੈ ਕੇ ਜਾਵੇ ਵੀ ਤੂੰ ਸਾਡੀ ਇਦਾਂ ਹੀ ਰੀਝ ਪੂਰੀ ਕਰਦਾ ਰਹੇ। ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਬਾਈ ਤੁਸੀਂ ਵੀ ਬੁਕਿੰਗ ਕਰਵਾਓ ਮੈਂਡੀ ਕੋਲੋਂ, ਮਨਦੀਪ ਸਿੰਘ ਕੋਲੋਂ, ਤੇ ਆਪਣੇ ਡੇ ਨੂੰ ਸਪੈਸ਼ਲ ਬਣਾਓ। ਠੀਕ ਹੈ ਗਾਇਜ਼, ਮਨਦੀਪ ਦਾ ਨੰਬਰ ਸ਼ੇਅਰ, ਮਨਦੀਪ ਨੰਬਰ ਬੋਲ ਦੇ ਬੁਕਿੰਗ ਵਾਲਾ। ਸਾਰਿਆਂ ਨੂੰ ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ।
ਨੰਬਰ ਬੋਲਦਾ,
ਹਾਂ, ਨੰਬਰ ਬੋਲ ਦੇ ਬੁਕਿੰਗ ਵਾਲਾ।
seven seven one seven five four six two two three.
ਹਾਂਜੀ, ਤੇ ਇਹ ਮੇਕਅਪ ਤੇ ਜੁਐਲਰੀ, ਜੁਐਲਰੀ ਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਗੱਲ ਕਹਾਂ, ਬਰਨਾਲੇ ਦੇ ਜਿਵੇਂ ਕਹਾਂ ਸਭ ਤੋਂ ਵਧੀਆ ਜੁਐਲਰੀ ਤਾਂ ਟੋਨੀ ਦੀ ਹੱਟੀ। ਉਹ ਜੁਐਲਰੀ ਦੇ ਜਿਵੇਂ ਮੇਕਅਪ ਕੀਤਾ ਹੋਇਆ ਸੂਟ ਸੋਹਣਾ ਬਣਾ ਲਿਆ, ਤਾਂ ਕਿਤੇ ਨਾ ਕਿਤੇ ਫਿਰ ਆਪਾਂ ਸੋਚਦੇ ਹਾਂ ਵੀ ਜੁਐਲਰੀ ਦੇ ਵਿੱਚ ਵੀ ਕਿਤੇ ਨਾ ਕਿਤੇ ਜਾਨ ਹੋਣੀ ਚਾਹੀਦੀ ਆ।
Yes,
ਤਾਂ ਉਹਨਾਂ ਨੇ ਜਿੰਨੀ ਵੀ ਜੁਐਲਰੀ ਅੱਜ ਤੱਕ ਰੈਡੀ ਕੀਤੀ ਆ, ਉਹ ਜਾਨ ਪਾ ਦਿੰਦੇ ਨੇ ਜੁਐਲਰੀ ਦੇ ਵਿੱਚ, ਠੀਕ ਹੈ, ਤੇ ਲੁੱਕ ਨੂੰ ਚਾਰ ਚੰਨ ਲਗਾ ਦਿੰਦੇ ਆ। ਤਾਂ ਕਿਸੇ ਨੇ ਵੀ ਕੋਈ ਵੀ ਜੁਐਲਰੀ ਬਾਏ ਕਰਨੀ ਹੈ ਤਾਂ ਟੋਨੀ ਦੀ ਹੱਟੀ ਤੋਂ ਜਾ ਕੇ ਕਰ ਸਕਦੇ ਹੋ।
happy, yes.
ਸਾਡੇ ਬਰਨਾਲੇ ਦੇ ਵਿੱਚ ਨੇ। ਬਾਕੀ ਇਹਨਾਂ ਦੀ ਇੰਸਟਾਗ੍ਰਾਮ ਤੇ ਆਈਡੀ ਵੀ ਬਣੀ ਹੋਈ ਹੈ।
ਲਓ ਬਈ ਗਾਇਜ਼, ਅਸੀਂ ਹੁਣ ਵੇਟ ਕਰ ਰਹੇ ਹਾਂ ਵੀਰੇ ਦੀ।
ਹੋਰ ਗਾਇਜ਼, ਅਸੀਂ ਵੇਟ ਨਾ ਹੋ ਜਾਈਏ।
ਵੀਰਾ ਆਇਆ ਹੀ ਨਹੀਂ ਹਲੇ ਤੱਕ। ਕਹਿ ਦਿੰਦੇ ਆ ਦੋ ਮਿੰਟ 'ਚ ਵੀਰਾ ਆ ਗਿਆ, ਤਿੰਨ ਮਿੰਟ 'ਚ ਵੀਰਾ ਆ ਗਿਆ। ਸਾਨੂੰ ਤਾਂ ਵੀਰੇ ਹੀ ਨਹੀਂ ਦਿਖ ਰਿਹਾ ਕਿਤੇ। ਸਾਨੂੰ ਤਾਂ ਸਕੂਲ ਵਾਲੀਆਂ ਵੈਨਾਂ ਹੀ ਦਿਖ ਰਹੀਆਂ ਨੇ। ਸਾਨੂੰ ਆਏ ਆ ਵੀ ਕਿਤੇ ਅਸੀਂ ਇੱਥੇ ਬੈਠੇ ਕਵੇਲਾ ਨਾ ਹੋ ਜੇ, ਕਿਉਂਕਿ ਸ਼ੂਟ ਅਸੀਂ ਲੱਗਦੇ ਆ ਕਿ ਸਾਨੂੰ ਆਇਆ ਵੀ ਇੱਕ ਸ਼ੂਟ ਅਸੀਂ ਹੋਰ ਕਰਿਆ ਆਈਏ।
ਔਰ ਕਿਆ।
ਉਹ ਤੇਰੇ ਵੀਰੇ ਨੂੰ ਤਾਂ ਫੋਨ ਕਰਦੀ, ਉਹਨਾਂ ਨੂੰ ਲੋਕੇਸ਼ਨ ਵਾਲਿਆਂ ਨੂੰ ਤਾਂ ਫੋਨ ਕਰ ਲੈਣਗੇ,
ਮੇਰੇ ਕੋਲ ਨੰਬਰ ਹੀ ਨਹੀਂ ਹੈਗਾ ਰਿੱਕੀ ਵੀਰੇ ਦਾ।
ਹਨਾ? ਮੈਂ ਫੋਨ ਕਰਦੀ ਹਾਂ। ਲਓ ਬਈ ਗਾਈਜ਼, ਆਪਾਂ ਪਹੁੰਚ ਗਏ ਲੋਕੇਸ਼ਨ ਤੇ, ਕਾਲੇ ਕੀ ਵਾਲੀ ਤੇ। ਹੁਣ ਅਸੀਂ ਬੰਦਾ ਲੱਭ ਰਹੇ ਹਾਂ ਵੀ ਸਾਨੂੰ, ਮੈਂ ਤਾਂ ਲੱਗਦਾ ਯਾਰ ਇਹ 'ਚ ਵੜ ਜਾਂਦੇ ਆਪਾਂ ਰੂਮ 'ਚ।
ਨਹੀਂ ਨਹੀਂ, ਮੈਨੂੰ ਲੱਗਦਾ ਬੁੱਕ ਹੋਣਾ ਇਹ ਰੂਮ ਜਿਸ ਹਿਸਾਬ ਨਾਲ ਓਪਨ ਪਿਆ ਨਾ।
ਨਹੀਂ, ਇੱਥੇ ਤਾਂ ਕੁਛ ਵੀ ਨਹੀਂ। ਨਹੀਂ, ਓਪਨ ਤਾਂ ਪਿਆ, ਇੱਥੇ ਹੈ ਤਾਂ ਕੁਛ ਵੀ ਨਹੀਂ। ਇੱਥੇ ਫੋਨ ਚਾਰਜ ਲੱਗਿਆ ਹੋਇਆ, ਜਿਹੜੇ ਇੱਥੇ ਕੰਮ ਕਰਦੇ ਹੋਣਗੇ ਉਹਨਾਂ ਦੀ ਹੁਣ ਹੈ।
ਚਲੋ ਦੇਖਦੇ ਹਾਂ, ਪੁੱਛਣਾ ਪਊ ਆਪਾਂ ਨੂੰ ਕੋਈ ਨਾ ਕਹਿ ਦੇ।
ਪੁੱਛ ਲੈਂਦੇ ਹਾਂ। ਆ ਕਿੱਥੇ ਕਰਨਾ ਸ਼ੂਟ ਆਪਾਂ, ਲੋਕੇਸ਼ਨ ਦੇਖ ਲੈਂਦੇ ਹਾਂ।
ਲੋਕੇਸ਼ਨ ਆਪ ਬਸ ਆਪਾਂ ਇੱਕ ਵਾਰ ਫਾਈਨਲ ਹੋ ਜੇ।
ਫੋਨ ਦੇ ਵਿੱਚ ਕਰਕੇ, ਇਦਾਂ ਫੋਨ ਦੇ ਵਿੱਚ ਕਰਕੇ ਦੇਖ ਲਾਂਗੇ ਨਾ ਕਿੱਦਾਂ ਕਿੱਦਾਂ ਕਿੱਥੇ ਸਹੀ ਆਊਗਾ। ਆਹ ਵਾਲਾ ਸੂਟ ਮੈਨੂੰ ਤਾਂ ਲੱਗਦਾ ਇੱਥੇ ਸਹੀ ਆ ਜੂ ਇਹ ਤਾਂ।
ਉੱਥੇ ਵੀ ਬਹੁਤ ਸੋਹਣਾ ਹੋਊਗਾ ਹਨਾ।
ਇੱਥੇ ਹਨਾ ਉਹ ਗ- ਦਰਵਾਜ਼ਾ,
ਉਹ ਦੇਖੋ, ਵਿੰਡੋ ਬਣੀ ਹੋਈ ਹੈ, ਦੇਖੋ ਕਿੰਨੀ ਪਿਆਰੀ ਹੈ।
ਹਾਂ, ਇੱਥੋਂ ਜੋ ਨਿਕਲ ਕੇ ਇੱਧਰ ਨੂੰ ਆਉਣਾ, ਐ ਜਾਣਾ।
ਹੂੰ
ਮੇਰੇ ਵਾਲੇ ਫੋਨ 'ਚ ਕਰ ਲਾਂਗੇ।
ਵੇ ਕਬੂਤਰ ਵੀ ਹੈਗੇ ਨੇ ਉਹਦੇ, ਦੇਖ ਸਕਦੇ ਹੋ।
ਹਾਂ, ਕਬੂਤਰ ਵੀ ਹੈਗਾ, ਚੰਗਾ ਕਬੂਤਰ ਚੱਕ ਲਾ। ਲੋਕੇਸ਼ਨ ਹੀ ਨਹੀਂ ਮਿਲ ਰਹੀ ਸਾਨੂੰ ਤਾਂ। ਦਰਜੀਆਂ ਵਾਲੀ ਦੁਕਾਨ ਤੇ ਜਾ ਕੇ ਬਣਾ ਲੂੰ, ਇੱਥੇ ਬਣਾ ਲੈਂਦੇ ਆ ਮੈਂਡੀ, ਮੈਂ ਕਹਿਣੀ ਆ, ਹਨਾ ਕਿ ਨਹੀਂ?
ਹਾਂ, ਉਹ ਦੀਦੀ, ਇੱਕ ਉਹ ਨਹੀਂ ਉੱਥੇ ਬਹੁਤ ਫੇਮਸ ਆ ਉਹ ਜਗ੍ਹਾ ਉੱਪਰ।
ਇੱਥੇ ਉੱਪਰ ਉੱਥੇ ਬਣਾ ਲਾਂਗੇ ਫਿਰ, ਉੱਥੇ ਬਣਾ ਲਾਂਗੇ, ਇੱਧਰ ਕਿਤੇ ਬਣਾ ਕੇ ਦੇਖ ਲੈਂਦੇ ਆ।
ਹਾਂ ਵੀਡੀਓ
ਤੇ ਇੱਥੇ ਆ ਛਾਂ 'ਚ ਵੀ, ਇੱਥੇ ਵੀ ਵਧੀਆ ਬਣ ਸਕਦੀ ਆ।
ਪੂਰੇ ਪੌੜੀ ਤੋਂ ਉੱਤਰ ਕੇ ਆਇਓ। ਪੌੜੀਆਂ ਤੋਂ ਉੱਤਰ ਕੇ ਆਉਂਗੇ ਜੀ।
ਪੌੜੀ ਵਧੀਆ ਬਣੂਗੀ। ਇੱਧਰ ਨੂੰ ਤਾਂ ਬਹੁਤ ਵਧੀਆ ਬਣ ਰਹੀ ਹੈ, ਦੇਖ ਕੈਮਰੇ 'ਚ ਇੱਧਰੋਂ ਬਹੁਤ ਸੋਹਣੀ ਆ ਰਹੀ ਹੈ।
ਇੱਕ ਮਿੰਟ।
ਮੈਂਡੀ, ਮੇਰੀ ਗੱਲ ਸੁਣ, ਇੱਧਰ ਇੱਥੇ ਤਾਂ ਬਹੁਤ ਸੋਹਣੀ ਆ ਰਹੀ ਹੈ।
ਹਾਂਜੀ।
ਇੱਥੇ ਇੱਥੇ ਇੱਕ ਵੀਡੀਓ ਬਣਾ ਲੈਂਦੇ ਹਾਂ ਆਪਾਂ ਦੂਰ ਹੋ ਕੇ, ਠੀਕ ਹੈ?
ਹੂੰ ਹੂੰ
ਇੱਥੇ ਤੇ ਇੱਥੇ ਨਹੀਂ, ਇੱਧਰੋਂ ਇੱਧਰੋਂ ਦੇਖ, ਮੇਰੀ ਗੱਲ ਸੁਣ, ਇੱਧਰੋਂ ਆ ਦੇਖ, ਇੱਕ ਇੱਕ ਵਨ ਐਕਸ 'ਚ ਵਧੀਆ ਲੱਗੂ।
ਤੁਸੀਂ ਅ- ਅੱਗੇ ਜਾਇਓ ਉਰੇ।
ਮੇਰੀ ਗੱਲ ਤਾਂ ਸੁਣ ਲਾ, ਮੇਰੀ ਗੱਲ ਤਾਂ ਸੁਣ ਲਾ ਭਰਾਵਾ।
ਹੂੰ
ਇੱਧਰ ਹਜੇ ਸੂਰਜ ਪਤਾ ਨਹੀਂ ਕੀ ਚੀਜ਼ ਹੈ, ਇੱਧਰ ਹਜੇ ਸਹੀ ਨਹੀਂ ਬਣ ਰਹੀ।
ਹੂੰ ਆਇਆ ਹੀ ਨਹੀਂ।
ਹਾਂ, ਹਜੇ ਇੱਧਰ ਬਹੁਤ ਸਹੀ ਬਣ ਰਹੀ ਹੈ, ਇੱਧਰ ਪੂਰੀ ਸਾਫ਼ ਬਣ ਰਹੀ ਹੈ।
ਯੈਸ।
ਐ ਇੱਥੇ ਮੈਡੀ ਤਾਂ ਘੁੰਮਦੀ ਫਿਰਦੇ ਆ, ਰਿੱਕੀ ਨਹੀਂ ਨਾ ਹੈਗਾ।
ਅੱਛਾ, ਸ਼ੂਟ ਤਾਂ ਪਤਾ ਨਹੀਂ ਹੋਊਗਾ, ਪਤਾ ਨਹੀਂ।
ਜੇ ਕਿਤੇ ਰਿੱਕੀ ਹੁੰਦਾ ਸਾਡੇ ਨਾਲ ਤਾਂ ਗੱਲ ਹੋਰ ਹੋਣੀ ਸੀ, ਹਨਾ? ਹੁਣ ਤਾਂ ਫੋਟੋ ਵੀਡੀਓਜ਼ ਬਣਾਈਆਂ ਹੁੰਦੀਆਂ ਆਪਾਂ।
ਹੋਰ ਕੀ, ਆਪਾਂ ਤਾਂ ਦੋਨੋਂ ਹੀ ਕੰਮ ਲੈਂਦੇ।
ਆਪਾਂ ਉੱਧਰ ਜਾ ਕੇ ਦੇਖ ਆਉਣੇ ਆ, ਕਿਤੇ ਤਾਂ ਆਪਾਂ ਨੂੰ ਲੋਕੇਸ਼ਨ ਮਿਲੂਗੀ ਕੰਮ ਦੀ।
ਕੁਛ ਨਹੀਂ ਪਈ ਆ ਇੱਕ ਉੱਥੇ ਯਾਰ, ਆਹ ਵੀ ਬਹੁਤ ਸੋਹਣੀ ਆਊ ਲੋਕੇਸ਼ਨ।
ਕਿੱਥੇ
ਆਹ ਦੇਖੋ ਸੰਦੂਕ ਪਿਆ।
ਹਜੇ ਆ ਬਣੀ ਜਾਂਦਾ ਗਾ, ਨਹੀਂ ਤਾਂ ਇੱਥੇ ਵੀ ਸ਼ੂਟ ਕਰ ਲੈਂਦੇ ਆਪਾਂ। ਮੈਨੂੰ ਤਾਂ ਮੇਰਾ ਸੂਟ ਚਾਹੀਦਾ ਬਸ, ਮੈਨੂੰ ਹੋਰ ਕਾਸੇ ਦਾ ਨਹੀਂ ਹੁੰਦਾ। ਇੱਥੇ ਨਹੀਂ, ਉਹ ਬਲੈਕ ਉੱਥੇ ਦੇਖ ਲੈਂਦੇ ਆ, ਆਹ ਵਾਲੇ ਏਰੀਏ 'ਚ ਦੇਖ ਲੈਂਦੇ ਆ ਆਪਾਂ। ਸਹੀ ਆ, ਆਹ ਵਾਲਾ ਏਰੀਆ ਸਹੀ ਆ।
ਹਾਂ, ਇੱਥੇ ਦੇਖ ਲੈਨੇ ਆ ਮੈਂਡੀ।
ਹਨਾ।
ਹਾਂ, ਬਾਕੀ ਪਤਾ ਕੀ ਹੈ, ਬਾਅਦ ਚ ਨਾ ਆਪਾਂ ਉੱਥੇ ਜਾ ਕੇ
ਆਹ ਤਾਂ ਦੇਖੋ, ਆਹ ਤਾਂ ਦੇਖੋ, ਇੱਧਰ ਕਿ ਇੱਧਰ ਸਾਫ ਆ।
ਇੱਥੇ ਬਣਾ ਲੈਣੇ। ਹਾਂ, ਇੱਥੇ ਦੇਖ ਲੈਣੇ ਲੋਕੇਸ਼ਨ।
ਦੇਖੋ ਦੀਦੀ ਲੋਕੇਸ਼ਨ ਸੈੱਟ ਕਰ ਰਹੇ ਨੇ।
ਹਾਂ, ਲੋਕੇਸ਼ਨ ਸੈੱਟ ਕੀਤੀ ਹੈ ਪਹਿਲਾਂ ਅਸੀਂ ਇੱਥੇ। ਸਾਨੂੰ ਇਹ ਸੀ ਵੀ ਪਹਿਲਾਂ ਲੋਕੇਸ਼ਨ ਸੈੱਟ ਕਰ ਲਈਏ, ਤਾਂ ਕਰਕੇ। ਬਾਕੀ ਲੋਕੇਸ਼ਨ ਬਹੁਤ ਵਧੀਆ ਹੈ, ਲੋਕੇਸ਼ਨ ਅਸੀਂ ਦੇਖੀ ਨਹੀਂ ਸੀਗੀ ਹਲੇ ਤੱਕ। ਸੂਟ ਵਾਸਤੇ ਬਹੁਤ ਵਧੀਆ, ਕਿਉਂਕਿ ਮੈਨੂੰ ਲੱਗਦਾ ਜਿੰਨੀ ਘੈਂਟ look ਇੱਥੇ ਆਊਗੀ ਸੂਟ ਦੀ ਤੇ ਮੇਕਅਪ ਦੀ ਸ਼ਾਇਦ ਹੀ ਆਵੇ। ਸਾਨੂੰ ਐ ਆਵੇ ਅਸੀਂ ਦੋ ਤਿੰਨ ਵੀਡੀਓ ਇੱਥੇ ਸ਼ੂਟ ਕਰ ਲਈਏ ਤੇ ਉੱਧਰ ਵੀ ਸ਼ੂਟ ਕਰ ਆਵਾਂਗੇ, ਫਿਰ ਅਸੀਂ ਨੈਕਸਟ ਸੂਟ ਨਾਲ ਕਰ ਲਾਂਗੇ।
ਯੈਸ ਯੈਸ
ਪਰ ਇੱਕ ਵਾਰੀ ਇੱਥੇ ਪ੍ਰੋਪਰ ਇੱਕ ਵੀਡੀਓ ਤਾਂ ਇੱਥੇ ਅਸੀਂ ਦੋ ਵੀਡੀਓ ਤਾਂ ਬਣਾਉਣੀ ਹੀ ਬਣਾਉਣੀ ਹੈ, ਇੱਕ ਬੈਠ ਕੇ ਇੱਕ ਖੜ ਕੇ। ਦੋ ਵੀਡੀਓ ਅਸੀਂ ਇੱਥੇ ਸ਼ੂਟ ਕਰਨੀਆਂ ਨੇ ਤੇ ਫੋਟੋਜ਼ ਇੱਥੇ ਦੋ ਤਿੰਨ ਸ਼ੂਟ ਕਰ ਲਾਂਗੇ ਤੇ ਇੱਕ ਅੱਧੀ ਗਾਣੇ ਦੀ ਇੱਥੇ ਲਿਪਸਿੰਗ ਕਰ ਲਾਂਗੇ ਤੇ ਇੱਕ ਉਹਦੇ ਉੱਤੇ ਲਿਪਸਿੰਗ ਕਰ ਲਾਂਗੇ।
ਹਮ ਯੈਸ
ਟੋਟਲੀ ਅਸੀਂ ਅੱਜ ਪੂਰਾ ਫਾਇਦਾ ਲੈਣਾ ਗਾ ਲੋਕੇਸ਼ਨ ਦਾ।
ਯੈਸ।
ਚੱਲ ਬਈ ਮੈਂ ਤੂੰ ਬਰਾਊਨ ਕਿਹਾਗਾ। ਲਓ ਬਈ ਗਾਇਸ, ਇਸ ਤਾਂ ਟੂ ਮੱਚ ਕਨਫਿਊਜ਼ ਹੋਏ ਪਏ ਆ ਬੰਦੇ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਫੋਟੋ ਕਿੱਥੇ ਕਰੀਏ, ਕਿਉਂਕਿ ਲੋਕੇਸ਼ਨ ਵੀ ਇੱਕ ਅੱਧੀ ਹੋਣੀ ਚਾਹੀਦੀ ਆ। ਇੱਥੇ ਹੁਣ ਮੈਂਡੀ ਤੇ ਮੈਂ ਆ ਚੁਣਿਆ।
ਤੁਹਾਨੂੰ ਅਸੀਂ ਬੁਟੀਕ ਦੇ ਸਾਹਮਣੇ ਦੋ ਸਾਰਾ ਸ਼ੂਟ ਕਰ ਲੈਣਾ ਸੀ,
ਹਾਂ ਯਾਰ, ਹਾਂ ਇੱਥੇ ਸੋਹਣੀ ਆਊਗੀ ਮੈਨੂੰ ਐ ਲੱਗਦਾ।
ਹਨਾ?
ਸਾਨੂੰ ਗਾਇਸ ਹੁਣ ਐ ਲੱਗਦਾ ਵੀ ਇੱਥੇ ਜਿਹੜੀ ਫੋਟੋ ਵੀਡੀਓ ਆ ਸਾਡੀ ਸ਼ਾਇਦ ਵਧੀਆ ਬਣੂਗੀ, ਸ਼ਾਇਦ ਸਾਨੂੰ ਸਕਸੈਸ ਮਿਲ ਜੇ ਇੱਥੇ, ਸ਼ਾਇਦ, ਕਹਿ ਨਹੀਂ ਸਕਦੇ ਸ਼ਾਇਦ।
ਵੀ ਉਰੇ ਹੀ ਸਾਨੂੰ ਸਕਸੈਸ ਮਿਲਣ ਵਾਲੀ ਹੈ।
ਚਲੋ ਇੱਥੇ ਬਣਾ ਕੇ ਦੇਖਦੇ ਹਾਂ ਬਈ ਗਾਇਜ਼। ਕੇਰਾਂ ਤਾਂ ਅਸੀਂ ਥੋੜ੍ਹੀਆਂ ਜਿਹੀਆਂ ਫੋਟੋਜ਼ ਵੀਡੀਓਜ਼ ਕਲਿੱਕ ਕੀਤੀਆਂ ਨੇ, ਹੁਣ ਨਾਓ ਵੇਲਾ ਆ ਗਿਆ ਵੀ ਤੁਹਾਨੂੰ ਅਸੀਂ ਆਪਦਾ ਸੂਟ ਦਿਖਾ ਦਈਏ ਪ੍ਰੋਪਰ, ਹਨਾ। ਮੈਂ ਕਹਿੰਦੀ ਉੱਥੇ ਕਾਲੇ ਮੂਰੇ ਵੀ ਵਧੀਆ ਹੋਣਗੀਆਂ ਯਾਰ, ਉੱਥੇ ਵੀਡੀਓ ਬਣਾ ਕੇ ਦੇਖ ਲੈਂਦੇ ਆਪਾਂ।
ਯਾ ਆ ਯੈਲੋ ਚ ਇੱਕ ਫੋਟੋ ਮੈਂ ਖਿਚਾ ਲਿਆ ਕਿਉਂਕਿ ਵਧੀਆ ਲੱਗੂਗਾ।
ਉੱਥੇ ਆਪਾਂ ਬਣਾਈ ਨਹੀਂ ਯੈਲੋ ਦੇ ਵਿੱਚ। ਇੱਥੇ ਇੱਥੇ ਸਹੀ ਆਊ ਤੈਨੂੰ ਲੱਗਦਾ? ਇੱਥੇ ਸਹੀ ਆਊ? ਮੈਨੂੰ ਤਾਂ ਨਹੀਂ ਲੱਗਦਾ, ਬਾਕੀ ਜੇ ਤੈਨੂੰ ਲੱਗਦਾ ਠੀਕ।
ਹਾਂ,
ਇੱਕ ਇੱਕ ਸ਼ੂਟ ਇੱਥੇ ਕਰਕੇ ਦੇਖ ਲੈਂਦੇ ਹਾਂ ਆਪਾਂ ਕਿ ਨਹੀਂ।
ਉਰੇ ਕਰਿਓ ਫੋਟੋ ਵਗੈਰਾ,
ਮੈਨੂੰ ਐ ਲੱਗਦਾ ਵੀ ਆਪਾਂ ਗਲਤ ਸਮੇਂ ਆ ਗਏ।
ਫੋਟੋ ਕਿੱਡੀ ਸੋਹਣੀ ਹੈ।
ਇੱਥੇ ਵਾਲੀ ਸੋਹਣੀ ਬਣ ਰਹੀ ਹੈ ਵੀਡੀਓ, ਇੱਥੇ ਬਣਾ ਮੇਰੇ ਇੱਥੇ ਇੱਥੇ ਖੜਾ ਫੋਟੋ ਬਣਾਉਣੀ ਆ ਬਸ।
ਉਰੇ ਖੜੇ ਹੋ ਇੱਕ ਮਿੰਟ, ਆ ਉਹ ਨੀਚੇ ਕਰੋ, ਫੋਟੋ ਬਣਾਉਣੀ ਆ, ਆਪੇ ਬਣੀ ਜਾਊਗਾ।
ਹਾਂ ਹਾਂ,
ਇੱਕ ਮਿੰਟ,
ਫੁੱਲ ਬਣਾਈ ਵੀਡੀਓ, ਦੋਸਤੋ ਚਾਲੂ ਕਰ ਦੇ। ਆ ਫੜ, ਆ ਫੜ, ਮੈਂ ਦਿਖਾ ਦਿੰਨੀ ਆ, ਫੜ।
ਇੱਕ ਮਿੰਟ।
ਹਾਂਜੀ ਗਾਈਜ਼, ਆਹ ਵਾਲਾ ਹੈਗਾ ਆਪਣਾ ਸੂਟ। ਵੈਸੇ ਤਾਂ ਮੈਨੂੰ ਲੱਗਦਾ ਵੀ ਇੱਥੇ ਤੁਹਾਨੂੰ ਰੰਗ ਦਾ ਪਤਾ ਨਹੀਂ ਲੱਗਣਾ। ਬਾਟਮ ਤੇ ਵਰਕ ਹੈ, ਠੀਕ ਹੈ, ਬਾਹਾਂ ਤੇ ਵਰਕ ਹੈ ਤੇ ਚੁੰਨੀ ਤੇ ਲੇਸ ਲਗਾਈ ਹੈ, ਠੀਕ ਹੈ। ਤੇ ਜਾ ਕੇ ਮੈਂ ਨਾ ਬੁਟੀਕ ਤੇ ਦਿਖਾਉਣੀ ਹੈ ਤੁਹਾਨੂੰ ਸਾਰਾ ਸੂਟ ਇਹ, ਠੀਕ ਹੈ। ਬੁਟੀਕ ਤੇ ਤੁਹਾਨੂੰ ਬਹੁਤ ਸੋਹਣਾ ਦਿਖੂਗਾ ਇਹ ਸੂਟ, ਨਾਲੇ ਕਲਰ ਵੀ ਵਧੀਆ ਦਿਖੂ ਸਾਰਿਆਂ ਨੂੰ, ਕਿ ਨਹੀਂ?
ਨਹੀਂ, ਉਰੇ ਬਾਹ ਕਰੋ।
ਨਹੀਂ, ਆ ਆਪਾਂ ਮਹਿੰਦੀ ਆਪਾਂ ਅਗਲੀ ਵਾਰ ਨਾ ਰਿੱਕੀ ਨੂੰ ਲੈ ਕੇ ਆਵਾਂਗੇ।
ਯੈਸ, ਆ ਤੁਸੀਂ ਕਰ ਲਓ ਮੇਰੇ ਫੋਨ ਤੋਂ।
ਲਿਆ ਕਰਾਂ ਮੈਂ, ਲਿਆ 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 ਬਣਾ ਦੇ। ਇਹ ਚ ਬਲੌਗ ਉਹ ਕਰ ਲਾ, ਠੀਕ ਹੈ।
ਗਾਇਸ,
ਮੈਂ ਆਉਣੀ ਆ ਇੱਧਰ ਨੂੰ, ਚੱਲ।
ਗਾਇਸ ਦੇਖੋ,
ਲਓ ਬਈ, ਅਸੀਂ ਤਾਂ ਇੱਕੋ ਹੀ ਸ਼ੂਟ ਕੀਤਾਗਾ ਇੱਕ ਸੂਟ ਦੇ, ਕਿਉਂਕਿ ਮੈਂ ਤਾਂ ਬੌਂਦਲ ਗਈ, ਇੰਨੀ ਗਰਮੀ ਲੱਗ ਰਹੀ ਹੈ, ਇੰਨੀ ਗਰਮੀ ਲੱਗ ਰਹੀ ਹੈ ਹੱਦ ਤੋਂ ਜ਼ਿਆਦਾ। ਹੁਣ ਅਸੀਂ ਜਾ ਰਹੇ ਹਾਂ, ਚੱਲੀਏ ਮੈਂਡੀ ਆਪਾਂ ਘਰੇ?
ਚਲੋ ਦੇਖੋ ਜੀ।
ਹੁਣ ਜਾ ਰਹੇ ਹਾਂ ਅਸੀਂ, ਹੁਣ ਟੈਗ ਕਰ ਦੇ।
ਕਿਹੜਾ ਫਿਲਟਰ ਲਾਇਆ?
ਇਹ ਵਧੀਆ ਲੱਗਿਆ।
ਲੈ ਵੀ ਮੈਡੀ ਨੇ ਵੀ ਵੀਡੀਓ ਬਣਾ ਲਈ। ਹੁਣ ਅਸੀਂ ਤਾਂ ਜਾਂਦੇ ਆ ਵਾਪਸ ਬੁਟੀਕ ਤੇ, ਜਾ ਕੇ ਮਿਲਦੇ ਆ ਤੁਹਾਨੂੰ।
ਹੋਰ ਯਾਰ,
ਚੱਕ ਯਾਰ, ਚੱਲ ਯਾਰ, ਮਾਣੋ ਸੀਵੀਆਂ ਨੂੰ ਟੈਗ ਕਰਦੀ।
ਉੱਥੇ ਕਰ ਦੋ ਕੰਮ। ਮਾਨਵ ਸੀ।
ਹੋਰ ਯਾਰ, ਦੂਸਰਾ ਸੂਟ ਅਸੀਂ ਲੈ ਕੇ ਇਸ ਤਾਂ ਫੇਰ ਕਰ ਲਾਂਗੇ ਕਿਸੇ ਦਿਨ।
ਚਲੋ ਵਿਹਲੇ ਲੱਗਾ।
ਹਾਂ, ਰਿੱਕੀ ਨਾਲ ਆਵਾਂਗੇ, ਉਹ ਫੋਟੋਜ਼ ਤਾਂ ਕਰ ਦੂ, ਕਿਸੇ ਹੋਰ ਹੋਰ ਟਾਈਮ ਆਵਾਂਗੇ। ਵੀਰਾ ਕਿੱਥੇ ਆ ਹੁਣ? ਪਤਾ ਕਿਵੇਂ ਲੱਗੂ ਆਪਾਂ ਨੂੰ ਵੀਰੇ ਦਾ?
ਤੁਸੀਂ ਹਨਾ ਮੇਰੇ ਫੋਨ ਤੋਂ ਆਪੇ ਹੀ ਟੈਗ ਕਰ ਲਿਓ।
ਓਕੇ, ਮੈਨੂੰ ਸੈਂਡ ਵੀ ਕਰਦੀ ਫੋਟੋਜ਼, ਵੀਡੀਓਜ਼ ਇਹਦੇ ਵਿੱਚੋਂ ਮੈਂ ਸੈਂਡ ਵੀ ਕਰਨੀਆਂ ਨੇ ਕਾਫੀ ਸਾਰੀਆਂ।
ਹਾਂ ਹਾਂ
ਮਟੀਰੀਅਲ ਜਾਂਦਿਆਂ ਦੇ ਕਰ ਲੈਂਦੇ ਆ ਸੈਂਡ ਆਪਾਂ ਗੱਡੀ 'ਚ।
ਜਿਹੜੇ ਨਾਲ ਅਹ, ਮੇਰੇ ਨਾਲ ਜਿਹੜੇ ਕੋਲੈਬ ਕਰੋਗੇ, ਇੱਕ ਤਾਂ ਉਰੇ ਵਾਲੀ ਕਰ ਲਿਓ। ਠੀਕ ਹੈ, ਬਲੈਕ ਵਾਲੀ।
ਹਾਂ ਹਾਂ, ਇੱਕ ਆਪਾਂ ਉੱਥੇ ਬਣਾਈ ਸੀਗੀ, ਉਹ ਹੋ ਜੂਗੀ। ਸਤਿ ਸ਼੍ਰੀ ਅਕਾਲ ਜੀ। ਉਹ ਹੋ ਜੂਗੀ ਦੋ,
ਹਾਂ, ਉਹ ਕਰ ਲਿਓ ਤੇ ਤਿੰਨ ਕਰ ਲਾਂਗੇ। ਤੇ ਬਾਕੀ ਉੱਥੇ ਜਿਹੜੀ ਤੁਸੀਂ ਬਣਾਈ ਸੀ ਤੇ ਸ਼ੁਰੂ ਤੋਂ।
ਤਿੰਨ ਕਰ ਲਾਂਗੇ। ਹਾਂ, ਗਾਣੇ ਵਾਲੀ ਕਰ ਲਾਂਗੇ।
ਹਾਂ
ਇੱਕ ਮਿਸਟਰ ਮਿਸਿਸ ਸੀਵੀ ਵਾਲੀ ਆਈਡੀ ਤੋਂ ਹੋ ਜੂਗੀ, ਇੱਕ ਮੇਰੇ ਵਾਲੀ ਆਈਡੀ ਤੋਂ ਹੋ ਜੂ।
ਹਾਂਜੀ।
ਮਨਦੀਪ ਨੇ ਸਾਰਾ ਸਮਾਨ ਚੱਕ ਲਿਆ। ਮਨਦੀਪ ਕਹਿੰਦਾ ਦੀਦੀ ਮੈਂ ਇਕੱਲਾ ਹੀ ਵਾਧੂ ਆ ਸਮਾਨ ਚੱਕਣ ਨੂੰ। ਵੀਰਾ ਕਿੱਥੇ ਆਏ ਤਾਂ ਦੱਸ ਦੇ। ਵੀਰਾ ਗੱਡੀ 'ਚ? ਚਲੋ ਵੀ, ਵੀਰਾ ਗੱਡੀ 'ਚ ਕਰ ਰਿਹਾ ਵੇਟ। ਰੰਗ ਵਾਲੀ ਪਿੱਕ ਜਾ ਰਹੀ ਸੀ ਨਾ ਬਾਲਟੀਆਂ ਲੈ ਕੇ।
ਓ ਤੇਰੀ ਯਾਰ,
ਪੇਂਟ ਵਾਲੀਆਂ ਬਾਲਟੀਆਂ।
ਓ ਹੋ ਹੋ ਹੋ, ਕਿੰਨਾ ਨੁਕਸਾਨ ਹੋਇਆ ਹੋਊ ਇਹ ਦੇਖੋ। ਬੰਦਾ ਬਚ ਗਿਆ ਹੋਵੇ ਪਰ ਨਹੀਂ ਬਚਿਆ,
ਓਏ ਨਾ, ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਹੀ
ਨਹੀਂ, ਬਚ ਗਿਆ, ਬਚ ਗਿਆ ਹੋਊਗਾ ਜੀ।
ਬਚ ਗਿਆ ਹੋਊ ਵੀਰੇ, ਮੈਨੂੰ ਤਾਂ ਐਂ ਲੱਗਦਾ।
ਉਧਰੋਂ ਸਹੀ ਪਈ ਹੈ ਗੱਡੀ। ਇਹ ਤਾਂ ਬਸ
ਕਿਉਂਕਿ ਮੈਨੂੰ ਲੱਗਿਆ
ਹਾਂ, ਗੱਡੀ ਸਹੀ
ਪਲਟ ਗਈ ਗੱਲੀ, ਬਸ
ਰੰਗ ਕਰਨ ਲਈ ਪੀਪੀਆਂ ਡੋਲੀਆਂ ਉੱਤੇ।
ਨਾ, ਗੱਡੀ
ਕੱਲੀ ਪਲਟ ਗਈ ਗੱਡੀ ਬਸ।
ਹਾਂ, ਨੁਕਸਾਨ ਬਹੁਤ ਹੋਊਗਾ।
ਪਲਟੀ ਆ ਬਸ ਕੱਲੀ।
ਪਾਸ ਪੂਸ ਕਰਦਾ ਹੋਊ ਕਿਸੇ ਨੂੰ, ਡਿਵਾਈਡਰ ਦੇ ਇੱਧਰ ਚੜ ਜਾਂਦੇ
ਲੋਕ ਕਾਹਲੀ ਵਾਲੀ ਕਰਦੇ ਆ। ਐਕਸੀਡੈਂਟ ਕਈ ਵਾਰ ਵੀਰੇ ਆਪਣੀਆਂ ਗਲਤੀਆਂ ਨਾਲ ਹੀ ਹੁੰਦਾ।
ਤਾਂ ਹੁੰਦੇ ਆ ਜਾਂ।
ਬਈ ਗਾਇਸ, ਤੇ ਹੁਣ ਮੈਂ ਸੂਟ ਦੀ ਤੁਹਾਨੂੰ ਫੁੱਲ ਦਿਖਾ ਦਾਂ ਡਿਟੇਲ, ਠੀਕ ਹੈ? ਲਓ ਬਈ ਮਹਿੰਦੀ ਫੜਿਓ, ਦਿਖਾ ਦਿਓ।
ਹਾਂਜੀ ਗਾਇਸ।
ਹਾਂਜੀ ਬਈ, ਤੁਸੀਂ ਦੇਖ ਸਕਦੇ ਹੋ। ਪਹਿਲੀ ਗੱਲ ਤਾਂ ਮੈਂ ਫੈਬਰਿਕ ਦੀ ਜੇ ਗੱਲ ਕਰਾਂ ਬਈ, ਜਾਰਜਟ ਲਾਈਨਿੰਗ ਵਾਲਾ ਫੈਬਰਿਕ ਆ, ਠੀਕ ਹੈ? ਚਨੂਨ ਸ਼ਿਫੋਨ ਜਾਰਜਟ ਲਾਈਨਿੰਗ ਫੈਬਰਿਕ, ਤੇ ਇਹ ਤੇ ਸਾਰਾ ਹੈਂਡ ਵਰਕ ਕੀਤਾ ਬਾਈ ਪੌਂਚੇ ਦੇ ਉੱਪਰ ਪ੍ਰੋਪਰ, ਤੇ ਸਾਰਾ ਬਾਹਾਂ ਦੇ ਉੱਪਰ ਵੀ ਪ੍ਰੋਪਰ ਜਿਹੜਾ ਹੈਗਾ ਗਾ ਹੈਂਡ ਵਰਕ ਕੀਤਾ ਹੋਇਆ ਹੈਗਾ, ਤੇ ਬਾਹਾਂ ਦੇ ਉੱਪਰ ਬਹੁਤ ਸੋਹਣੀ ਲੇਸ ਲੱਗੀ ਆ, ਉਹੀ ਲੇਸ ਘੇਰੇ ਤੇ ਅੱਗੇ ਪਿੱਛੇ ਵੀ ਲੱਗੀ ਹੋਈ ਹੈ, ਠੀਕ ਹੈ? ਤੇ ਚੁੰਨੀ ਵੀ ਨਾਲ ਸੇਮ ਸਟੱਫ ਦੀ ਆ, ਲਾਈਨਿੰਗ ਵਾਲੀ ਜਾਰਜਟ ਦੀ, ਤੇ ਇਹਦੇ ਉੱਤੇ ਆਪਾਂ ਡਬਲ ਲੇਸ ਲਗਾਈ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਜੀ। ਤੇ ਇਹਦੇ ਵਿੱਚ ਸਾਡੇ ਕੋਲ ਕਲਰਸ ਹੈਗੇ ਨੇ ਅਵੇਲੇਬਲ। ਕਿਹੜੇ ਕਿਹੜੇ ਕਲਰ ਨੇ ਮੈਂ ਤੁਹਾਨੂੰ ਦਿਖਾ ਦਿੰਨੀ ਆ, ਤੇ ਸੂਟ ਬਣੇ ਵੀ ਪਏ ਆ, ਠੀਕ ਹੈ? ਇਹ ਸੂਟ ਦਾ ਉਹ ਤਾਂ ਚੱਲੀ ਜਾਂਦਾ ਪਿੱਛੇ। ਹਾਂਜੀ ਬਾਈ, ਤੇ ਇੱਕ ਤਾਂ ਆਹ ਵਾਲਾ ਕਲਰ ਹੈ ਜੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ? ਆਹ ਵਾਲਾ ਕਲਰ ਆ, ਆਹੀ ਜਿਹੜੇ ਮੇਰੇ ਸੂਟ ਪਾਇਆ ਹੋਇਆ, ਇੱਕ ਤਾਂ ਆਹ ਵਾਲਾ ਰੰਗ ਆ, ਠੀਕ ਹੈ? ਸਲਵਾਰ ਹੋ ਜੂਗੀ, ਸ਼ਰਟ ਹੋ ਜੂ, ਨਾਲ ਦੁਪੱਟਾ। ਤੇ ਇੱਕ ਹੈਗਾ ਜੀ ਆਹ ਵਾਲਾ ਕਲਰ, ਠੀਕ ਹੈ?
ਵਾਓ,
ਦੇਖ ਸਕਦੇ ਹੋ ਤੁਸੀਂ। ਇੱਕ ਜੀ ਆਪਣੇ ਕੋਲ ਆਹ ਵਾਲਾ ਰੰਗ ਆ। ਬੇਅੰਤ, ਇੱਕ ਇੱਕ ਹੀ ਕੱਢ, ਰੰਗ ਹੀ ਦਿਖਾਉਣਾ ਮੈਂ। ਇੱਕ ਆਹ ਵਾਲਾ ਰੰਗ ਹੈ ਜੀ। ਇੱਕ ਮਿੰਟ, ਪ੍ਰੋਪਰ ਮੜੇ ਤੈਲ ਵੀਰੇ ਬੰਦ ਕਰੀ ਮੜੇ। ਹਾਂਜੀ ਬਈ, ਇੱਕ ਤਾਂ ਇਹਦੇ ਵਿੱਚ ਮਜੈਂਟਾ ਕਲਰ ਆ, ਠੀਕ ਹੈ, ਆਹ ਵਾਲਾ ਮਜੈਂਟਾ ਕਲਰ ਆ। ਲੁੱਕ ਤੁਸੀਂ ਆ ਮੇਰੀ ਸਾਰੇ ਸੂਟ ਦੀ ਤੁਸੀਂ ਬਲੌਗ 'ਚ ਦੇਖ ਲਈ ਆ, ਮੈਂ ਦੁਬਾਰੇ ਵੀ ਤੁਹਾਨੂੰ, ਠੀਕ ਹੈ, ਕਲੋਜ਼ ਆ ਕੇ ਪਿੱਛੇ ਜਾ ਕੇ ਮੈਂ ਸਾਰਾ ਸੂਟ ਦਿਖਾ ਦੇ ਮੇਰਾ ਪ੍ਰੋਪਰ। ਠੀਕ ਹੈ, ਬੈਕ ਤੇ ਹੋ ਜਾ ਜਮਾ। ਆਹ ਲੁੱਕ ਆਊਗੀ, ਆਹ ਚੁੰਨੀ ਆ। ਠੀਕ ਹੈ, ਇਹ ਵੀ ਤੁਸੀਂ ਜਾਗੋ ਵਾਸਤੇ ਤਿਆਰ ਕਰਾਉਣਾ ਸੂਟ, ਵੈਸੇ ਕੋਈ ਫੰਕਸ਼ਨ ਵਾਸਤੇ ਕਰਾਉਣਾ, ਤੁਹਾਡੀ ਮਰਜ਼ੀ ਆ। ਜੈਨੂਅਨ ਜਿਹਾ ਪ੍ਰਾਈਸ ਰੱਖਿਆ ਬਾਈ। ਇਹਦੇ ਵਿੱਚ ਆਪਣੇ ਕੋਲ ਛੇ ਕਲਰ ਨੇ ਅਵੇਲੇਬਲ। ਇੱਕ ਜਿਹੜਾ ਮੇਰੇ ਪਾਇਆ ਇੱਕ ਮਜੈਂਟਾ, ਦੋ ਫਰੋਜੀ, ਤਿੰਨ ਮੋਰ ਪੰਖੀ, ਚਾਰ ਮਸਟਰਡ, ਪੰਜ ਤੇ ਪਰਪਲ ਛੇ। ਠੀਕ ਹੈ, ਤੇ ਇਹ ਆਪਣੇ ਕੋਲ ਛੇ ਕਲਰ ਅਵੇਲੇਬਲ ਹੈਗੇ ਨੇ ਬਈ। ਮੈਂ ਇੱਕ ਇੱਕ ਕਰਕੇ ਤੁਹਾਨੂੰ ਦਿਖਾ ਦਿੰਨੀ ਆ। ਆਹ ਦੇਖੋ ਮਜੈਂਟਾ, ਠੀਕ ਹੈ, ਆਹ ਹੈਗਾ ਫਰੋਜੀ, ਕਲੋਜ਼ ਤੋਂ ਦਿਖਾ ਦਿੰਨੇ ਆ ਤੁਹਾਨੂੰ। ਆਹ ਮੋਰ ਪੰਖੀ ਹੋ ਗਿਆ, ਆਹ ਮਸਟਰਡ ਹੋ ਗਿਆ, ਇਹਦੇ ਵਿੱਚ ਮਹਿਰੂਨ ਦੀ ਟੋਨ ਦਿੱਤੀ, ਮਹਿਰੂਨ ਦਾ ਟੱਚ ਆ ਗਿਆ। ਪਰਪਲ, ਇਹਦੇ ਵਿੱਚ ਗੋਲਡਨ ਟੱਚ ਆ। ਮੋਰ ਪੰਖੀ 'ਚ ਪੀਚ ਦਾ ਟੱਚ ਦਿੱਤਾ, ਫਰੋਜੀ 'ਚ ਸਾਰਾ ਗੋਲਡਨ ਟੱਚ ਦਿੱਤਾ ਤੇ ਪਿੰਕ 'ਚ ਵੀ ਗੋਲਡਨ ਟੱਚ ਦਿੱਤਾਗਾ। ਤੇ ਇੱਕ ਜਿਹੜਾ ਮੇਰੇ ਪਾਇਆ ਹੋਇਆ, ਇਹ 'ਚ ਮੈਂ ਥੋੜਾ ਜਿਹਾ ਯੈਲੋ ਦਾ ਟੱਚ ਦਿੱਤਾ ਸੀਗਾ। ਠੀਕ ਹੈ, ਇਦਾਂ ਲੇਸ ਤੁਹਾਨੂੰ ਨਾਲ ਮਿਲੂਗੀ, ਦੁਪੱਟਾ ਰੈਡੀ ਮਿਲੂਗਾ। ਜਿਵੇਂ ਦੁਪੱਟੇ ਤੇ ਮੇਰੇ ਡਬਲ ਲੇਸ ਲੱਗੀ ਆ, ਇਦਾਂ ਹੀ ਤੁਹਾਨੂੰ ਡਬਲ ਲੇਸ ਇਹਨਾਂ ਦੇ ਨਾਲ ਦੁਪੱਟਿਆਂ ਤੇ ਲੱਗੀ ਮਿਲੂਗੀ। ਕਿਸੇ ਨੇ ਵੀ ਆਰਡਰ ਕਰਨਾ, ਜਲਦੀ ਕਰ ਦਿਓ ਬਾਈ, ਬਸ ਮੇਰੇ ਕੋਲ ਆਹੀ ਪੀਸ ਅਵੇਲੇਬਲ ਨੇ, ਟੋਟਲ ਛੇ। ਠੀਕ ਹੈ, ਛੇ ਨੇ। ਇਸ ਤੋਂ ਬਾਅਦ ਮੈਂ ਕਸਟਮਾਈਜ਼ ਕਰ ਦੂੰਗੀ ਜਿਨ੍ਹਾਂ ਨੇ ਕਰਵਾਉਣੇ ਹੋਏ ਕਿਸੇ ਵੀ ਕਲਰ ਤੇ। ਬਟ ਨਾਓ ਜੇ ਮੈਂ ਕਹਾਂ ਵੀ ਮੇਰੇ ਕੋਲ ਆਹ ਵਾਲੇ ਰੈਡੀ ਪਏ ਨੇ, ਠੀਕ ਹੈ, ਕਿਉਂਕਿ ਇੱਕ ਸੂਟ ਨੂੰ ਰੈਡੀ ਹੋਣ ਤੇ ਘੱਟੋ ਘੱਟ ਮਹੀਨਾ ਡੇਢ ਮਹੀਨਾ ਲੱਗ ਜਾਂਦਾ ਬਾਈ, ਸੀਜ਼ਨ ਕਰਕੇ ਸਾਨੂੰ ਟਾਈਮ ਲੱਗ ਜਾਂਦਾਗਾ। ਬਟ ਤੁਸੀਂ ਹੁਣੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਠੀਕ ਹੈ, ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ ਸਕਰੀਨਸ਼ਾਟ ਭੇਜਣਾਗਾ। ਤੇ ਇਹ ਇੱਕ ਸੂਟ ਤੁਹਾਨੂੰ ਫੁੱਲ ਵਰਕ ਬਾਹਾਂ ਤੇ ਆ ਤੇ ਇੰਨਾ ਹੀ ਵਰਕ ਤੁਹਾਨੂੰ ਪਤਾ ਵੀ ਸਲਵਾਰ ਦੇ ਪੌਂਚਿਆਂ ਤੇ, ਤੇ ਲੈਸ ਲੱਗੀ ਹੋਊਗੀ। ਠੀਕ ਹੈ, ਘੇਰੇ ਤੇ ਅੱਗੇ ਪਿੱਛੇ ਲੱਗੀ ਹੋਊ, ਬਾਹਾਂ ਤੇ ਅੱਗੇ ਪਿੱਛੇ ਲੱਗੀ ਹੋਊ, ਚੁੰਨੀ ਹੋਊ ਨਾਲ, ਡਬਲ ਲੇਸ ਚੁੰਨੀ ਤੇ ਆ, ਵਿਦ ਸਟਿਚਿੰਗ ਐਵਰੀਥਿੰਗ ਪੰਜ ਹਜ਼ਾਰ ਪੰਜ ਸੌ ਦਾ ਸੂਟ ਪਊਗਾ ਤੁਹਾਨੂੰ ਇੱਕ, ਵਿਦ ਸਟਿਚਿੰਗ ਐਵਰੀਥਿੰਗ। ਜਲਦੀ ਜਲਦੀ ਆਰਡਰ ਕਰੋ ਕਿਉਂਕਿ ਇੰਨਾ ਸਸਤਾ ਹੈਂਡ ਵਰਕ ਵਾਲਾ ਸੂਟ ਤੁਹਾਨੂੰ ਕਿਤੋਂ ਨਹੀਂ ਮਿਲਣਾ। ਠੀਕ ਹੈ, ਆਪਣੇ ਕੋਲ ਇੱਕ, ਦੋ, ਤਿੰਨ, ਚਾਰ, ਪੰਜ ਤੇ ਇੱਕ ਛੇ, ਛੇ ਸੂਟ, ਛੇ ਸੂਟ ਅਵੇਲੇਬਲ ਨੇ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ ਤੇ ਆਪਣੇ ਤੁਸੀਂ ਐਡਰੈਸ ਤੇ ਮੰਗਵਾ ਸਕਦੇ ਹੋ। ਪੇਮੈਂਟ ਆਪਣੀ ਐਡਵਾਂਸ ਹੁੰਦੀ ਹੁੰਦੀ ਆ। ਠੀਕ ਹੈ, ਤੇ ਇਹ ਬਈ ਆਪਣਾ ਅੱਜ ਦਾ ਵਲੌਗ ਸੀਗਾ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਣਾ। ਤਾਂ ਵੀਡੀਓ ਨੂੰ ਮੇਰੀ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ, ਨੈਕਸਟ ਸੂਟ ਦੇ ਨਾਲ। ਉਹ ਥੋੜਾ ਜਿਹਾ ਕੋਸਟਲੀ ਹੋਊ ਆ, ਮੈਂ ਬਜਟ ਫਰੈਂਡਲੀ ਸੂਟ ਤੁਹਾਡੇ ਵਾਸਤੇ ਰੈਡੀ ਕੀਤਾ। ਤੁਸੀਂ ਆਈ ਵਾਰ ਕਹਿੰਦੇ ਸੀ ਵੀ ਜੇ ਵਧੀਆ ਹੈਂਡ ਵਰਕ ਵਾਲਾ ਸੂਟ ਸਾਨੂੰ ਸਹੀ ਪ੍ਰਾਈਸ 'ਚ ਮਿਲ ਜੇ, ਤਾਂ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਜਿਨ੍ਹਾਂ ਨੇ ਆਰਡਰ ਕਰਨਾ ਕਰ ਸਕਦੇ। ਧੰਨਵਾਦ। ਲਓ ਬਾਈ ਗਾਈਜ਼, ਆਹ ਵਾਲੇ ਸੂਟ ਆ, ਮੈਂ ਕਲੋਜ਼ ਤੋਂ ਦਿਖਾ ਦਿੰਦੀ। ਇੱਕ, ਦੋ, ਤਿੰਨ, ਚਾਰ, ਪੰਜ।